ਜਿਹੜੀ ਚੀਜ਼ ਕੀਮਤੀ ਨਾ ਹੋਵੇ, ਉਹਦਾ ਮੁੱਲ ਨਹੀਂ ਪੈਂਦਾ। ਹੀਰਿਆਂ ਦਾ ਮੁੱਲ ਪੈਂਦਾ, ਕੱਚ ਦਾ ਮੁੱਲ ਨਹੀਂ ਪੈਂਦਾ। ਅਸਲੀ ਗਹਿਣਿਆਂ ਦਾ ਮੁੱਲ ਹੁੰਦਾ, ਆਰਟੀਫਿਸ਼ਲ ਗਹਿਣਿਆਂ ਦਾ ਮੁੱਲ ਨਹੀਂ ਹੁੰਦਾ। ਬਹੁਤ ਹੀ ਸਿਹਤ ਨੂੰ ਸੋਹਣਾ ਜਾਂ ਚੰਗੀਆਂ ਬਣਾਉਣ ਵਾਲੀਆਂ ਚੀਜ਼ਾਂ ਦਾ, ਖਾਣ ਪੀਣ ਵਰਤਣ ਵਾਲੀਆਂ ਚੀਜ਼ਾਂ ਦਾ ਮੁੱਲ ਹੁੰਦਾ ਹੈ, ਕੂੜ ਦਾ ਕੋਈ ਬਹੁਤਾ ਮੁੱਲ ਨਹੀਂ ਹੁੰਦਾ। ਸੋ ਮਹਿੰਗੀਆਂ ਵਸਤੂਆਂ ਜਿਹੜੀਆਂ ਮਹਿੰਗੇ ਭਾਅ ਵਿਕਦੀਆਂ ਨੇ, ਕੂੜ ਕਬਾੜ ਦਾ ਕੋਈ ਮੁੱਲ ਨਹੀਂ ਹੁੰਦਾ। ਇਸ ਦੇਹੀ ਵਿੱਚ ਆ ਕੇ ਜਿਹੜਾ ਰੱਬ ਨਾਲ ਨਹੀਂ ਜੁੜਦਾ, ਬਾਣੀ ਵਿੱਚ ਲਿਖਿਆ, ਉਹਦੀ ਦੇਹੀ ਦਾ ਵੀ ਕੋਈ ਮੁੱਲ ਨਹੀਂ ਹੈ। ਉਹਦੀ ਦੇਹੀ ਵੀ ਇਦਾਂ ਹੀ ਹੈ ਵੀ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਤੇ ਜਿਹੜਾ ਇਸ ਦੇਹੀ ਦੇ ਵਿੱਚ ਆ ਕੇ ਆਪਣੇ ਆਪ ਨੂੰ ਜਾਣ ਲੈਂਦਾ, ਪਹਿਚਾਣ ਲੈਂਦਾ, ਨਿਯਮਬੱਧ ਹੋ ਜਾਂਦਾ, ਡਿਸਪਲਨ ਦੇ ਵਿੱਚ ਰਹਿੰਦਾ, ਮਰਿਆਦਾ ਵਿੱਚ ਜੀਵਨ ਬਤੀਤ ਕਰਦਾ, ਗੁਰਮਤਿ ਵਾਲਾ ਜੀਵਨ ਬਤੀਤ ਕਰਦਾ, ਤੇ ਉਹਦੀ ਦੇਹੀ ਨੂੰ ਬਹੁਤ ਕੀਮਤੀ ਬਾਣੀ ਵਿੱਚ ਲਿਖਿਆ।